ਭਈਆਂ ਦਾ ਹੱਲ ਕਰਨਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਅੰਦਰ, ਨਹੀਂ ਕੱਲ੍ਹ ਨੂੰ ਇਹ ਤੁਹਾਡੀ ਨਸਲਕੁਸ਼ੀ ਕਰਨਗੇ ਸਾਰੇ ਇਕੱਠੇ ਹੋ ਕੇ। ਇਹਨਾਂ ਨੇ ਨਹੀਂ ਦੇਖਣਾ ਵੀ ਅੱਗੇ ਸਿੱਖ ਆ, ਹਿੰਦੂ ਆ, ਮੁਸਲਮਾਨ ਨੇ ਦੇਖਣਾ ਵੀ ਵੱਢੋ ਬਸ ਸਾਰਿਆਂ ਨੂੰ। ਇਹਨੂੰ ਦਿਮਾਗ 'ਚੋਂ ਪਾ ਲਓ ਭਾਈ, ਇਹਦਾ ਹੱਲ ਕਰਨਾ ਜ਼ਰੂਰੀ ਆ, ਨਹੀਂ ਤੁਹਾਡੇ ਬੱਚਿਆਂ ਨਾਲ ਆਹੀ ਕੁਝ ਹੋਊਗਾ ਜੋ 5 ਸਾਲ ਦੇ ਬੱਚੇ ਨਾਲ ਹੋਇਆ, ਪਹਿਲਾਂ ਮੋਹਾਲੀ ਹੋਇਆ ਜਿਹੜਾ ਮੁੰਡਿਆਂ ਨਾਲ, ਠੀਕ ਹੈ, ਇਹ ਸਭ ਨਾਲ ਹੋਊਗਾ। ਇਹ ਹਿੰਦੂ ਨਾਲ ਵੀ ਹੋਊਗਾ, ਪੰਜਾਬੀ ਸਿੱਖ ਨਾਲ ਵੀ ਹੋਊਗਾ, ਪੰਜਾਬੀ ਮੁਸਲਮਾਨ ਨਾਲ ਵੀ ਹੋਊਗਾ, ਪੰਜਾਬੀ ਈਸਾਈ ਨਾਲ ਵੀ ਹੋਊਗਾ। ਸਾਡੇ ਕੋਲ ਇਹਨਾਂ ਦਾ ਹੱਲ ਹੈਗਾ ਭਾਈ, ਠੀਕ ਹੈ ਨਾ? ਅਸੀਂ ਸ਼ਾਂਤੀ ਨਾਲ ਹੱਲ ਕਰ ਸਕਦੇ ਹਾਂ। ਪੰਚਾਇਤਾਂ 'ਚ ਹੋਰ ਮਤੇ ਪਾਓ, ਇਹਨਾਂ ਨੂੰ ਕਹੋ ਭਾਈ ਆਪਣੇ ਯੂਪੀ ਬਿਹਾਰ ਚਲੇ ਜਾਓ ਵਾਪਿਸ, ਠੀਕ ਹੈ। ਕਿਸਾਨਾਂ ਨੂੰ ਕਹਿਣਾ ਚਾਹੁੰਦੇ ਜਿਹੜੇ ਜ਼ਿਮੀਂਦਾਰ ਨੇ, ਭਾਈ ਇਹਨਾਂ ਨੂੰ ਥੋੜੇ ਟਾਈਮ ਵਾਸਤੇ ਬੁਲਾਇਆ ਕਰੋ ਜੀਰੀ ਜੂਰੀ ਲਾਉਣ ਵਾਸਤੇ, ਜਾਂ ਰੱਖਣਾ ਇੱਕ ਭਈਆ ਰੱਖ ਲਓ, ਪਰ ਇਹਨਾਂ ਦੀ ਸਾਰੀਆਂ ਫੈਮਲੀਆਂ ਥੋੜੀ ਯਾਰ ਇੱਥੇ ਰਹਿਣਗੀਆਂ। ਇਹਨਾਂ ਨੂੰ ਘਰ ਕਿਰਾਏ ਤੇ ਦੇ ਰੱਖੇ ਨੇ, ਇਹਨਾਂ ਨੂੰ ਘਰ ਕਿਰਾਏ ਤੇ ਘਰ ਦਿੱਤੇ ਹੋਏ ਨੇ ਜਿਹਨਾਂ ਨੇ।